ਬੀਜੇਪੀ ਸਰਕਾਰ ਮੁਰਦਾਬਾਦ, ਬੀਜੇਪੀ ਸਰਕਾਰ ਮੁਰਦਾਬਾਦ, ਪ੍ਰਧਾਨ ਮੰਤਰੀ ਮੁਰਦਾਬਾਦ, ਪ੍ਰਧਾਨ ਮੰਤਰੀ ਮੁਰਦਾਬਾਦ।
ਡਰਾਈਵਰਾਂ ਦੇ ਨਵੇਂ ਕਾਨੂੰਨ ਬੰਦ ਕਰੋ, ਨਵੇਂ ਕਾਨੂੰਨ ਬੰਦ ਕਰੋ। ਮੋਦੀ ਸਰਕਾਰ ਮੁਰਦਾਬਾਦ, ਸੈਂਟਰ ਸਰਕਾਰ ਮੁਰਦਾਬਾਦ, ਬੀਜੇਪੀ ਸਰਕਾਰ ਮੁਰਦਾਬਾਦ। ਨਵੇਂ ਕਾਨੂੰਨ ਬੰਦ ਕਰੋ, ਨਵੇਂ ਕਾਨੂੰਨ ਬੰਦ ਕਰੋ, ਨਵੇਂ ਕਾਨੂੰਨ ਬੰਦ ਕਰੋ। ਬੀਜੇਪੀ ਸਰਕਾਰ ਮੁਰਦਾਬਾਦ, ਸੈਂਟਰ ਸਰਕਾਰ ਮੁਰਦਾਬਾਦ।
ਆਰਟੀਓ ਖੜ ਜਾਂਦਾ, ਉਹਦੀ ਕੋਈ ਹੋਈ ਹੈ ਕਦੇ ਅੱਜ ਤੱਕ?
ਮੇਰਾ ਜੀ, ਮੈਂ ਮਨੋਜ ਕੁਮਾਰ ਟਿੰਕੂ, ਲੁਧਿਆਣਾ ਫੁਲ ਲੋਡ ਟਰਾਂਸਪੋਰਟ ਐਸੋਸੀਏਸ਼ਨ ਦਾ ਪ੍ਰਧਾਨ।
ਪ੍ਰਧਾਨ ਜੀ, ਅੱਜ ਜਿਹੜੀ ਪ੍ਰੈਸ ਕਾਨਫਰੰਸ ਆ, ਮੇਨ ਕਿਹੜੇ ਇਸ਼ੂਜ਼ ਨੇ?
ਮੇਨ ਇਸ਼ੂ ਇਹੀ ਹੈ ਜੀ ਕਿ ਜਿਹੜਾ ਅੱਜ ਤੋਂ ਪ੍ਰਧਾਨ ਮੰਤਰੀ ਸਾਹਿਬ ਨੇ ਤਿੰਨ ਦਿਨ ਚਾਰ ਦਿਨ ਪਹਿਲੇ ਇੱਕ ਬਿਆਨ ਦਿੱਤਾ ਹੈ ਕਿ ਜਿਹੜੇ ਡਰਾਈਵਰਾਂ ਦੇ ਥਰੂ ਐਕਸੀਡੈਂਟ ਹੋਣਗੇ, ਉਹਨਾਂ ਦੇ ਡਰਾਈਵਰਾਂ ਨੂੰ ਦਸ ਸਾਲ ਦੀ ਸਜ਼ਾ ਤੇ ਪੰਜ ਲੱਖ ਰੁਪਏ ਦਾ ਜੁਰਮਾਨਾ ਕੀਤਾ ਜਾਏਗਾ। ਉਸ ਮੈਟਰ ਨੂੰ ਲੈ ਕੇ ਅੱਜ ਅਸੀਂ ਕਾਨਫਰੰਸ ਕਰ ਰਹੇ ਹਾਂ ਕਿ ਜਿਹੜੀਆਂ ਗੱਡੀਆਂ ਜਿਹੜੇ ਵੀ ਸਟੇਟ ਦੇ ਵਿੱਚ ਸੀਗੀਆਂ, ਉਹ ਗੱਡੀਆਂ ਉਹੀ ਸਟੇਟਾਂ 'ਚ ਰੁਕ ਗਈਆਂ ਨੇ। ਡਰਾਈਵਰ ਗੱਡੀਆਂ ਅੱਗੇ ਲੈ ਜਾਣ ਨੂੰ ਬਿਲਕੁਲ ਰਾਜੀ ਨਹੀਂ ਹੈਗੇ। ਰੋਡ ਦੇ ਉੱਪਰ ਕੋਈ ਪ੍ਰਸ਼ਾਸਨ ਦਾ ਪਦ ਅਧਿਕਾਰੀ ਨਹੀਂ ਹੁੰਦਾ, ਸੇਫਟੀ ਰੋਡ ਤੇ ਹੈ ਨਹੀਂ ਗੀ। ਉਹ ਜੋ ਵੀ ਐਕਸੀਡੈਂਟ ਹੁੰਦਾ, ਉਹਦਾ ਕੋਈ ਜ਼ਿੰਮੇਦਾਰ ਟਰੱਕ ਡਰਾਈਵਰ ਨਹੀਂ ਹੈਗਾ। ਉਹਦੇ ਵਿੱਚ ਪ੍ਰਸ਼ਾਸਨ ਦੀ ਪ੍ਰਸ਼ਾਸਨ ਵੀ ਬਰਾਬਰ ਦਾ ਉਹਦੇ ਵਿੱਚ ਜ਼ਿੰਮੇਦਾਰ ਹੈਗਾ। ਅਗਰ ਇਹ ਕਾਲਾ ਕਾਨੂੰਨ ਜਿਹੜਾ ਥੋਪਿਆ ਗਿਆ ਹੈ, ਅਗਰ ਇਹਨੂੰ ਇਹਨਾਂ ਨੇ ਜਲਦ ਵਾਪਸ ਨਾ ਲਿਆ ਤੇ ਜਿਹੜੇ ਕਾਨੂੰਨ ਮੋਦੀ ਸਾਹਿਬ ਨੇ ਤਿੰਨ ਸਾਲ ਅ, ਅ, ਕਿਸਾਨਾਂ ਦੇ ਉੱਪਰ ਲਾਏ ਸੀਗੇ, ਤਿੰਨ ਕਾਲੇ ਕਾਨੂੰਨ, ਤੇ ਉਹ ਇਹਨਾਂ ਵਾਸਤੇ ਘਾਤਕ ਸਾਬਤ ਹੋਏ ਸੀ। ਉਹੀ ਉੱਦਾਂ ਦਾ ਹੀ ਜਿਹੜਾ ਮਾਹੌਲ, ਅਗਰ ਇਹ ਇਹਨਾਂ ਨੇ ਆਪਣਾ ਕਾਨੂੰਨ ਜਿਹੜਾ ਲਾ- ਲਾਗੂ ਕਰਨਾ ਚਾਹ ਰਹੇ ਨੇ, ਅਗਰ ਇਹਨਾਂ ਨੇ ਵਾਪਸ ਨਾ ਲਿਆ, ਟਰੱਕ ਡਰਾਈਵਰ ਪਲੱਸ ਟਰਾਂਸਪੋਰਟਰ ਸੜਕਾਂ ਤੇ ਉਤਰ ਕੇ ਇਹਦਾ ਮ, ਪ- ਰੱਜ ਕੇ ਇਹਦਾ ਰੋਸ ਪ੍ਰਦਰਸ਼ਨ ਕਰੂਗਾ ਤੇ ਵੱਧ ਤੋਂ ਵੱਧ ਜਿੰਨਾ ਹੋ ਸਕਦਾ ਸਾਡੇ ਤੋਂ, ਅਗਰ ਸਾਨੂੰ ਦਿੱਲੀ ਜਾ ਕੇ, ਜਿਵੇਂ ਕਿਸਾਨਾਂ ਨੇ ਬੈਠ ਕੇ ਅ, ਕੁੰਡਲੀ ਬਾਰਡਰ ਤੇ ਧਰਨਾ ਦਿੱਤਾ ਸੀ, ਅਗਰ ਸਾਨੂੰ ਉੱਥੇ ਬੈਠਣਾ ਪਿਆ ਤੇ ਅਸੀਂ ਉੱਥੇ ਵੀ ਜਾ ਕੇ ਬੈਠਾਂਗੇ।
ਕੀ ਲੱਗਦਾ ਜੀ, ਇਹ ਇੱਕ ਰੀੜ੍ਹ ਦੀ ਹੱਡੀ ਹੈ ਟਰਾਂਸਪੋਰਟ, ਜਿਹੜੀ ਇੱਕ ਥਾਂ ਤੋਂ ਦੂਜੀ ਥਾਂ ਤੱਕ ਮਾਲ ਪਹੁੰਚਾਉਂਦੀ ਹੈ, ਪਰ ਅਗਰ ਟਰਾਂਸਪੋਰਟੇਸ਼ਨ ਹੀ ਜਿਹੜੀ ਬੰਦ ਹੋ ਜਾਏਗੀ ਤਾਂ ਕੀ ਲੱਗਦਾ ਦੇਸ਼ ਦੀ ਆਰਥਿਕ ਜਿਹੜੀ ਸਥਿਤੀ ਹੈ ਉਹ ਖਰਾਬ ਹੋ ਸਕਦੀ ਹੈ?
ਬਿਲਕੁਲ ਜੀ, ਸਾਰਾ ਅਰਥ ਵਿਵਸਥਾ ਤਾਂ ਸਾਡੇ ਟਰੱਕ ਦੇ ਚੱਕੇ ਨਾਲ ਹੀ ਚੱਲਦੀ ਹੈ ਨਾ। ਅਗਰ ਇਹ ਚੀਜ਼ਾਂ ਅਗਰ ਰੁਕ ਗਈਆਂ, ਅਗਰ ਡਰਾਈਵਰਾਂ ਨੇ ਜਿੱਦਾਂ ਹੁਣ ਰੋਡ ਤੇ ਗੱਡੀਆਂ ਖੜੀਆਂ ਕਰ ਦਿੱਤੀਆਂ, ਉਹਦੇ ਨਾਲ ਜਿਹੜਾ ਵਪਾਰੀ ਹੈ ਉਹਦਾ ਤਾਂ ਨੁਕਸਾਨ ਹੋਏਗਾ ਹੀ ਹੋਏਗਾ, ਆਮ ਜਨਤਾ ਨੂੰ ਉਹਦਾ ਕਿੰਨਾ ਨੁਕਸਾਨ ਝੇਲਣਾ ਪਏਗਾ। ਕਿਸਾਨਾਂ ਦੇ ਟਾਈਮ ਤੇ ਅੰਦੋਲਨ ਹੋਇਆ, ਉਸ ਤੇ ਮਹਿੰਗਾਈ ਵਧੀ। ਅਗਰ ਇਹੀ ਕੰਮ ਰਿਹਾ, ਅਗਰ ਟਰ- ਅਰ- ਟਰੱਕ ਰੁਕ ਗਏ ਰੋਡ ਦੇ ਉੱਪਰ, ਅਗਰ ਡਰਾਈਵਰ ਦੌੜ ਕੇ ਚਲੇ ਗਏ, ਤੇ ਮਹਿੰਗਾਈ ਆਉਣ ਵਾਲੇ ਦਿਨਾਂ ਦੇ ਵਿੱਚ ਹੋਰ ਚਰਮ ਸੀਮਾ ਤੇ ਪਹੁੰਚ ਜਾਏਗੀ।
ਰੋਜ਼ਗਾਰ ਵੀ ਕਿਤੇ ਨਾ ਕਿਤੇ ਇਸ ਤੇ ਅਸਰ ਪੈ ਸਕਦਾ, ਜਿਹੜੇ ਡਰਾਈਵਰ ਨੇ ਉਹ ਕਿਤੇ ਨਾ ਕਿਤੇ ਘਰੇ ਬੈਠ ਜਾਣਗੇ ਤਾਂ ਉਸ ਦੇ ਨਾਲ ਰੋਜ਼ਗਾਰ ਤੇ ਵੀ ਅਸਰ ਪਵੇਗਾ।
ਰੋਜ਼ਗਾਰ ਤਾਂ ਪਹਿਲਾਂ ਹੀ ਨਹੀਂ ਹੈਗਾ। ਰੋਜ਼ਗਾਰ ਤਾਂ ਹੈ ਕਿਹੜਾ? ਰੋਜ਼ਗਾਰ ਤਾਂ ਪਹਿਲੇ ਹੀ ਉਹਨੇ ਪ੍ਰਧਾਨ ਮੰਤਰੀ ਜੀ ਨੇ ਪਹਿਲੇ ਹੀ ਵ- ਵੱਡੇ ਘਰਾਣਿਆਂ ਨੂੰ ਦੇ ਦਿੱਤਾ ਹੋਇਆ। ਰੋਜ਼ਗਾਰ ਤਾਂ ਸਾਰਾ ਉਹਨਾਂ ਕੋਲ ਹੈ। ਸਾਡੇ ਲੋਕਾਂ ਕੋਲ ਜੋ ਮਾੜਾ ਮੋਟਾ ਚੱਲ ਰਿਹਾ ਹੈ, ਪਚਾਨਵੇਂ ਪਰਸੈਂਟ ਗੱਡੀਆਂ ਜਿਹੜੀਆਂ ਹੈਗੀਆਂ ਉਹ ਇੰਸਟਾਲਮੈਂਟਾਂ ਤੇ ਹੈਗੀਆਂ।
ਅਗਰ ਉਹੀ ਡਰਾਈਵਰ ਗੱਡੀਆਂ ਖੜੀਆਂ ਕਰ ਦੇਣਗੇ ਤੇ ਅਸੀਂ ਲੋਕ ਕਿਸ਼ਤਾਂ ਕਿੱਥੋਂ ਪੇ ਕਰਾਂਗੇ ਗੱਡੀਆਂ ਦੀਆਂ?
ਕਿੰਨੀਆਂ ਗੱਡੀਆਂ ਅੱਜ ਖੜੀਆਂ ਕੀਤੀਆਂ ਡਰਾਈਵਰਾਂ ਨੇ? ਤੁਸੀਂ ਜ਼ਿਕਰ ਕਰ ਰਹੇ ਸੀ ਕੁਝ ਗੱਡੀਆਂ ਖੜੀਆਂ ਕਰਤੀਆਂ।
ਟਰਾਂਸਪੋਰਟ ਨਗਰ ਦੇ ਵਿੱਚ ਤੁਸੀਂ ਬੇਸ਼ੱਕ ਇੱਕ ਵਾਰੀ ਨਜ਼ਰ ਘੁਮਾ ਕੇ ਦੇਖਿਆ ਜੇ, ਇੱਥੇ ਜਿੱਥੇ ਆਪਾਂ ਬੈਠੇ ਆ ਇੱਥੇ ਹੀ ਘੱਟ ਤੋਂ ਘੱਟ ਨਹੀਂ ਸੌ ਦੀ ਤਾਦਾਦ ਦੇ ਵਿੱਚ ਗੱਡੀਆਂ ਇੱਥੇ ਹੀ ਖੜੀਆਂ ਹੋਣਗੀਆਂ।
ਡਰਾਈਵਰ ਛੱਡ ਕੇ ਚਲੇ ਗਏ,
ਡਰਾਈਵਰ ਛੱਡ ਕੇ ਚਲੇ ਗਏ ਗੱਡੀਆਂ ਨੂੰ,
ਮਤਲਬ ਡਰ ਦਾ ਮਾਹੌਲ ਪੈਦਾ ਹੋ ਗਿਆ।
ਡਰ ਦਾ ਮਾਹੌਲ ਪੈਦਾ ਹੋ ਗਿਆ। ਜਿਹੜੀ ਤੁਹਾਡੇ ਕੋਲ ਨਿਊਜ਼ ਆ ਰਹੀ ਹੋਣੀ ਹੈ, ਜਿਹੜੀ ਆਲ ਇੰਡੀਆ ਰੋਡਾਂ ਤੇ ਗੱਡੀਆਂ ਖੜੀਆਂ ਨੇ, ਉਹ ਵੀ ਡਰਾਈਵਰ ਰੋਡ ਤੇ ਖੜੀਆਂ ਕਰਕੇ ਆਪਣੇ ਆਪਣੇ ਘਰਾਂ ਨੂੰ ਚਲੇ ਗਏ ਆ। ਉਹ ਗੱਡੀਆਂ ਦੇ ਵਿੱਚ ਕੀਮਤੀ ਸਮਾਨ, ਉਹਦਾ ਜ਼ਿੰਮੇਵਾਰ ਕੌਣ ਹੋਏਗਾ? ਅਗਰ ਗੱਡੀਆਂ ਨਾਲ ਕੋਈ ਉਨੀ ਇੱਕੀ ਹੁੰਦੀ ਹੈ ਜਾਂ ਮਾਲ ਲਾਸ ਹੁੰਦਾ ਹੈ ਜਾਂ ਗੱਡੀਆਂ ਦਾ ਕੋਈ ਨੁਕਸਾਨ ਹੁੰਦਾ, ਉਹਦਾ ਜ਼ਿੰਮੇਦਾਰ ਕੌਣ ਹੋਏਗਾ?
ਮੰਗ ਕੀ ਕਰਦੇ ਹੁਣ ਹੁਣ ਤੁਸੀਂ ਕਿਸੇ ਨੂੰ ਮਿਲੇ ਹੋ ਜੀ, ਪੰਜਾਬ ਦੇ ਭਾਜਪਾ ਦੇ ਕਿਸੇ ਵਫਦ ਨੂੰ? ਜਾਂ
ਨਹੀਂ ਜੀ, ਆਉਣ ਵਾਲੇ ਸਮੇਂ ਦੇ ਵਿੱਚ ਅਸੀਂ ਸਾਰੇ ਟਰਾਂਸਪੋਰਟਰ ਵੀਰ ਆਪਣੇ ਸਾਰੇ ਡਰਾਈਵਰਾਂ ਦੇ ਨਾਲ ਕਿਸੇ ਉੱਚ ਜਿਹੜਾ ਇਹਨਾਂ ਦਾ ਬੀਜੇਪੀ ਦਾ ਲੀਡਰ ਹੈਗਾ ਪੰਜਾਬ ਦਾ, ਅਸੀਂ ਉਹਦੇ ਨਾਲ ਮੁਲਾਕਾਤ ਕਰਾਂਗੇ। ਅਗਰ ਇਹ ਜਲਦੀ ਤੋਂ ਜਲਦੀ ਇਹ ਕਾਨੂੰਨ ਤੇ ਜਿਹੜਾ ਇਹ ਲਾਗੂ ਕਰਨਾ ਚਾਹ ਰਹੇ ਹੈ, ਅਗਰ ਇਹਨੂੰ ਨਾ ਰੋਕਿਆ ਗਿਆ ਤਾਂ ਬਹੁਤ ਭਾਰੀ ਨੁਕਸਾਨ ਜੋ ਹੈ ਉਹ ਬੀਜੇਪੀ ਨੂੰ ਦੇਖਣਾ ਪਏਗਾ।
ਜਿਹੜੀ ਸਮੁੱਚੀ ਟੀਮ ਆ ਤੁਹਾਡੀ, ਉਹ ਇੱਕ ਵਿਰੋਧ ਦੇ ਜ਼ਰੀਏ ਜਿਹੜਾ ਪ੍ਰਧਾਨ ਮੰਤਰੀ ਦਾ ਇੱਕ ਵਿਰੋਧ ਕਰ ਰਹੀ ਹੈ, ਕੀ ਆਖਿਰ ਮਾਮਲਾ ਕੀ ਹੈ? ਸਭ ਤੋਂ ਪਹਿਲਾਂ ਨਾਮ ਜੀ।
ਸਰ ਜੀ, ਮੈਂ ਅਸ਼ੋਕ ਰਾਣਾ ਮੇਰਾ ਨਾਂ ਹੈ ਤੇ ਕੈਸ਼ੀਅਰ ਹਾਂ ਜੀ ਮੈਂ ਲੁਧਿਆਣਾ ਫੁੱਲੋ ਟਰਾਂਸਪੋਰਟ ਐਸੋਸੀਏਸ਼ਨ ਦਾ ਜੀ। ਅੱਜ ਅਸੀਂ ਇੱਕ ਪ੍ਰੈਸ ਕਾਨਫਰੰਸ ਰੱਖੀ ਆ ਜੀ, ਜੋ ਕੇਂਦਰ ਸਰਕਾਰ ਨੇ ਸਾਡੇ ਡਰਾਈਵਰ ਭਰਾਵਾਂ ਦੇ ਦੇ ਵਿੱਚ ਇੱਕ ਦਹਿਸ਼ਤ ਦਾ ਮਾਹੌਲ ਪੈਦਾ ਹੋਊਗਾ, ਜੋ ਨਵੇਂ ਕਾਨੂੰਨ ਬਣੇ ਆ ਡਰਾਈਵਰਾਂ ਲਈ। ਜੇ ਕੋਈ ਐਕਸੀਡੈਂਟ ਰੋਡ 'ਤੇ ਹੋ ਗਿਆ ਤਾਂ ਡਰਾਈਵਰ ਨੂੰ ਦਸ ਸਾਲ ਦੀ ਸਜ਼ਾ ਤੇ ਪੰਜ ਲੱਖ ਜੁਰਮਾਨਾ। ਉਸ ਅਸੀਂ ਕਾਨੂੰਨ ਦੇ ਵਿਰੋਧ 'ਚ ਅਸੀਂ ਇੱਕ ਅੱਜ ਆਪਣੀ ਟਰਾਂਸਪੋਰਟ ਨਗਰ ਵਿਖੇ ਕਾਨਫਰੰਸ ਰੱਖੀ ਆ ਤੇ ਅਸੀਂ ਸਰਕਾਰ ਤੋਂ ਮੰਗ ਕਰਦੇ ਹਾਂ। ਦੇਖੋ, ਪਹਿਲਾਂ ਤਾਂ ਇਹ ਕਾਨੂੰਨ ਕਿਸੇ ਦੀ ਸਲਾਹ ਨਾਲ ਨਹੀਂ ਲਿੱਤੇ ਗਏ ਹੈਗੇ, ਕਿਸੇ ਨੇ ਵਿੱਚ ਕਮੇਟੀ ਨਹੀਂ ਬਿਠਾਈ, ਕੋਈ ਸੋਸ਼ਲ ਨਾਲ ਸਲਾਹ ਨਹੀਂ ਕੀਤੀ ਤੇ ਬਿਲਕੁਲ ਗਲਤ ਆ ਜੀ ਇਹ। ਇਹਨੂੰ ਜਲਦੀ ਵਾਪਸ ਲਏ ਜਾਣ, ਕਿਉਂਕਿ ਪਹਿਲਾਂ ਹੀ ਬੇਰੁਜ਼ਗਾਰੀ ਬੜੀ ਮਾਰ ਝੱਲ ਰਹੇ ਆ ਤੇ ਜਿਹੜੇ ਸਾਡੇ ਡਰਾਈਵਰ ਆ ਉਹ ਜਿੱਥੇ ਗੱਡੀਆਂ ਸਾਡੇ ਖੜੀਆਂ ਰਸਤੇ ਖੜਾ ਕੇ ਚਾਬੀਆਂ ਦੇ ਕੇ ਸਾਨੂੰ ਫੋਨ ਕਰਕੇ ਗੱਡੀਆਂ ਖੜਾ ਕੇ ਚਲੇ ਗਏ ਆ ਵੀ ਅਸੀਂ ਇਸ ਕਾਨੂੰਨ ਦਾ ਪਾਲਣਾ ਨਹੀਂ ਕਰ ਸਕਦੇ ਅਸੀਂ, ਤੇ ਸਾਡਾ ਇਹਦੇ ਅਰਥ ਵਿਵਸਥਾ ਵਿਗੜਨੀ ਆ ਗੌਰਮੈਂਟ ਦੀ। ਦੇਖੋ, ਸਾਰੇ ਬੇਰੁਜ਼ਗਾਰੀ ਵੱਧ ਜਾਣੀ ਆ, ਬੇਰੁਜ਼ਗਾਰੀ ਵੱਧ ਲੋਕਾਂ ਨਸ਼ੇ ਪੱਤੇ ਕਰਨਗੇ, ਸੋ ਕੋਈ ਗਲਤ ਪਾਸੇ ਜਾਂਦਾ ਬੰਦਾ ਜਿਹੜਾ ਕੰਮ ਨਹੀਂ ਕਰੂਗਾ। ਅਸੀਂ ਇਸ ਲਈ ਜੇ ਇਸੇ ਮਾਹੌਲ ਇਸ ਮੰਗ ਕਰਦੇ ਹਾਂ ਗੌਰਮੈਂਟ ਤੋਂ ਵੀ ਇਹ ਕਾਨੂੰਨ ਜਲਦੀ ਵਾਪਸ ਲਿਆ ਜਾਵੇ, ਨਹੀਂ ਲੋਕਾਂ ਨੂੰ ਸੜਕਾਂ ਦੇ ਉਤਰਨੇ ਮਜਬੂਰ ਹੋਣਾ ਪਊਗਾ। ਤੇ ਬਾਕੀ ਦੂਜੀ ਗੱਲ ਦੇਖੋ, ਜਿਹੜੇ ਇੱਕ ਧੰਦਾ ਮਾੜਾ ਮੋਟਾ ਚੱਲਦਾ ਹੈ ਸਾਡਾ ਟਰਾਂਸਪੋਰਟ ਦਾ, ਤੇ ਇਹ ਵੀ ਸਾਡੇ ਮੋਦੀ ਸਰਕਾਰ ਨੇ, ਸੈਂਟਰ ਨੇ ਬੜੇ ਹੱਥਾਂ ਦੇ ਵਿੱਚ ਦੇਣ ਦੀ ਚਾਲ ਲੱਗਦੀ ਹੈ ਵੀ ਇਹ ਵੀ ਇਹਨਾਂ ਨੂੰ ਖਤਮ ਕੀਤਾ ਜਾਵੇ, ਛੋਟੇ ਜਿਹੜੇ ਬੰਦੇ ਲੋਕ ਹੈਗੇ ਉਹਨਾਂ ਨੂੰ ਖਤਮ ਕਰਤਾ ਜਾਵੇ।
ਤੇ ਹੁਣ ਅਗਲਾ ਤੁਹਾਡਾ ਐਕਸ਼ਨ ਪਲਾਨ ਕੀ ਹੈ?
ਐਕਸ਼ਨ ਸਾਡਾ ਅਗਲਾ ਇਹ ਹੈ ਜੀ, ਅਸੀਂ ਸਾਰੇ ਆਲ ਇੰਡੀਆ ਦੇ ਹੁਣ ਸਾਡੀਆਂ ਯੂਨੀਅਨਾਂ ਆਪਸ 'ਚ ਗੱਲਬਾਤ ਕਰਨਗੀਆਂ ਤੇ ਉਹਦੇ ਜੋ ਸਾਡੇ ਦਿੱਲੀ ਆਪਣਾ ਆਲ ਇੰਡੀਆ ਸਾਡੀ ਸਰਕਾਰ ਯੂਨੀਅਨ ਉਹਦੇ ਕਹਿਣੇ ਮੁਤਾਬਕ ਅਸੀਂ ਜੋ ਕਦਮ ਅੱਗੇ ਉਠਾਵਾਂਗੇ।
ਪ੍ਰਧਾਨ ਜੀ, ਕੁਝ ਯੂਨੀਅਨਾਂ ਜਿਹੜੀਆਂ ਤੁਹਾਡੇ ਨਾਲ ਅਟੈਚ ਨਹੀਂ ਹੈਗੀਆਂ, ਅਗਰ ਉਹ ਸੜਕਾਂ ਤੇ ਉਤਰਦੀਆਂ ਨੇ, ਕੰਮਕਾਜ ਕਰਦੀਆਂ ਨੇ, ਰੋਕਣ ਦੀ ਕੋਸ਼ਿਸ਼?
ਸਰ, ਰੋਕਣ ਦੀ ਕੋਸ਼ਿਸ਼ ਤਾਂ ਕਰਾਂਗੇ ਤਾਂ ਦੇਖੋ।
ਚਲਾਣੀ ਤਾਂ ਡਰਾਈਵਰ ਨੇ ਹੈ ਜੀ ਇਹ।
ਅਸੀਂ ਅਸੀਂ ਬਰਾਬਰ ਉਹਨਾਂ ਦਾ ਸਹਿਯੋਗ ਦੇਵਾਂਗੇ। ਅਸੀਂ ਜਿਹੜਾ ਵੀ ਕੋਈ ਇਸ ਮੈਟਰ ਤੇ ਮਤਲਬ ਇਹ ਤਾਂ ਇੱਕ ਜਨ ਮੁੱਦਾ ਹੋ ਗਿਆ ਨਾ, ਇਸ ਮੁੱਦੇ ਤੇ ਸਾਰੇ ਹੀ ਸਹਿਯੋਗ ਦਿਆਂਗੇ। ਇਹਦੇ 'ਚ ਕੋਈ ਯੂਨੀਅਨ, ਆਪੋਜੀਸ਼ਨ ਕੁਝ ਨਹੀਂ ਹੈਗਾ, ਇੱਕ ਵਪਾਰਿਕ ਮੁੱਦਾ ਹੈ। ਇਸ ਮੁੱਦੇ ਤੇ ਸਾਰੇ ਹੀ ਅਸੀਂ ਇੱਕ ਦੂਜੇ ਦਾ ਸਹਿਯੋਗ ਦੇਵਾਂਗੇ। ਦੂਸਰੀ ਗੱਲ, ਅਗਰ ਇਹ ਸਜ਼ਾ ਡਰਾਈਵਰ ਨੂੰ ਅਗਰ ਸਜ਼ਾ ਦੇਣੀ ਹੈ, ਅਗਰ ਦਸ ਲੱਖ ਰੁਪਏ ਦੀ ਪੈਨਲਟੀ ਪਾਣੀ ਹੈ, ਤਾਂ ਫਿਰ ਗੱਡੀ ਕਿਉਂ ਚਲਾਊਗਾ? ਉਹ ਫਿਰ ਚਿੱਟਾ ਵੇਚਣਾ ਚਾਲੂ ਕਰ ਦੂਗਾ ਜਾਂ ਫਿਰ ਗਲਤ ਕੰਮ ਕਰ ਲੇਗਾ। ਅਗਲੇ ਨੇ ਸਜ਼ਾ ਹੀ ਲੈਣੀ ਹੈ ਤਾਂ। ਅਗਰ ਅਸੀਂ ਡਰਾਈਵਰ ਨੂੰ ਕਹਿ ਦਾਂਗੇ ਕਿ ਭਾਈ ਤੈਨੂੰ ਅਸੀਂ ਸਜ਼ਾ ਦਿੰਦੇ ਹਾਂ, ਕੋਈ ਐਕਸੀਡੈਂਟ ਹੁੰਦਾ ਹੈ, ਤਾਂ ਅਗਲੇ ਨੂੰ ਪਤਾ ਮੈਨੂੰ ਸਜ਼ਾ ਮਿਲਣੀ ਹੈ, ਤਾਂ ਕੋਈ ਗਲਤ ਕੰਮ ਕਰੂਗਾ, ਫਿਰ ਉਹ ਡਰਾਈਵਰੀ ਕਿਉਂ ਕਰੂਗਾ? ਤੇ ਇਹ ਸੋ ਇਹ ਜਿਹੜੇ ਕਾਨੂੰਨ ਨੇ, ਇਹ ਕਿਸੇ ਕੋਈ ਮਾਇਨੇ ਨਹੀਂ ਰੱਖਦੇ ਹੈਗੇ। ਇਹਨਾਂ ਦੀ ਕੋਈ ਇਹ ਬੇਬੁਨਿਆਦੀ ਕਾਨੂੰਨ ਨੇ, ਇਹਨਾਂ ਨੂੰ ਜਲਦੀ ਤੋਂ ਜਲਦੀ ਰੱਦ ਕੀਤਾ ਜਾਵੇ।
ਹਾਂਜੀ ਸਰ, ਕੀ ਨਾਮ ਹੈ ਜੀ? ਪ੍ਰਧਾਨ ਜੀ।
ਮੈਂ ਭੁਪਿੰਦਰ ਸਿੰਘ, ਖੁਸ਼ਦਿਲ ਰੋਡਵੇਜ਼ ਟਰਾਂਸਪੋਰਟ ਹੈ ਮੇਰੀ ਟਰਾਂਸਪੋਰਟ ਨਗਰ 'ਚ। ਸਾਡੀ ਸਿਰਫ ਇੰਨੀ ਮੰਗ ਹੈ, ਜਦ ਵੀ ਕੋਈ ਕਾਨੂੰਨ ਬਣਦਾ ਉਹਦੇ ਦੋਨੋਂ ਪੱਖ ਦੇਖਣੇ ਚਾਹੀਦੇ ਆ ਪਹਿਲਾਂ ਵੀ ਇਹਦੇ ਫਾਇਦੇ ਕੀ ਹੈ ਤੇ ਇਹਦੇ ਨੁਕਸਾਨ ਕੀ ਹੈ। ਸਰਕਾਰ ਪਹਿਲਾਂ ਵੀ ਇਹੀ ਕੰਮ ਕਰਦੀ ਰਹੀ ਹੈ, ਕਾਨੂੰਨ ਬਣਾ ਦਿਓ, ਸਿੱਧਾ ਪੇਸ਼ ਕਰੋ, ਬਹੁਮਤ ਦੇ ਨਾਲ ਪਾਸ ਕਰਕੇ ਤੋਰ ਦਿਓ, ਉਹਦਾ ਨੁਕਸਾਨ ਕੀ ਹੈ ਕੋਈ ਨਹੀਂ ਦੇਖਦਾ। ਜੇ ਸਰਕਾਰ ਨੂੰ ਇੰਨੀ ਚਿੰਤਾ ਹੈ ਪਬਲਿਕ ਦੀ, ਰੋਡ ਦੇ ਉੱਪਰ ਕੈਮਰੇ ਲਵਾਏ ਜਾਣ ਸਭ ਤੋਂ ਪਹਿਲਾਂ। ਅਗਰ ਕੋਈ ਐਕਸੀਡੈਂਟ ਹੁੰਦਾ ਉਹਦੀ ਗਲਤੀ ਦੇਖੀ ਜਾਵੇ, ਕਿਹਦੀ ਗਲਤੀ ਹੈ। ਡਰਾਈਵਰ ਆਰਾਮ ਨਾਲ ਖੜਾ, ਪਿੱਛੋਂ ਗੱਡੀ ਆ ਕੇ ਮਾਰ ਦੇਗਾ, ਕਸੂਰ ਡਰਾਈਵਰ ਦਾ ਕੱਢ ਦਿੰਦੇ ਆ, ਫਿਰ ਉਹਨੂੰ ਸਜ਼ਾ। ਡਰਾਈਵਰ ਦਾ ਕਸੂਰ ਕੀ ਹੈ ਪਹਿਲਾਂ ਦੇਖਿਆ ਜਾਵੇ, ਹੈ ਕਿਸ ਕਸੂਰ ਕਿਹਦਾ ਹੈ, ਕੋਈ ਉਹਦਾ ਨਹੀਂ ਹੈਗਾ। ਦੂਜਾ ਸਜ਼ਾ ਰੱਖਤੀ ਹੈ, ਸਜ਼ਾ ਦੇਖਿਆ ਜਾਏ ਅਗਰ ਟਰਾਂਸਪੋਰਟਰ, ਸੌਰੀ।
ਪ੍ਰਧਾਨ ਜੀ, ਇੱਥੇ ਮੈਂ ਇੱਕ ਚੀਜ਼ ਦਾ ਸਵਾਲ ਹੈ, ਅਗਰ ਕੈਮਰੇ ਲਗਾ ਦਿੱਤੇ ਜਾਣ, ਤੁਸੀਂ ਜ਼ਿਕਰ ਕੀਤਾ, ਅਗਰ ਗੱਡੀਆਂ ਦੇ ਵਿੱਚ ਕੈਮਰੇ ਲੱਗ ਜਾਣ, ਅਜਿਹੀ ਕੋਈ ਫੈਸਿਲਿਟੀ ਦੇ ਦੇਣ ਤਾਂ ਕਿ ਉੱਥੋਂ ਵੀ ਪਤਾ ਲੱਗ ਸਕੇ।
ਉਹੀ ਗੱਲ ਕਰ ਰਹੇ ਸੀ ਆਪਾਂ ਵੀ ਕੁਛ ਨਾ ਕੁਛ ਸੱਚਾਈ ਦਾ ਪਤਾ ਲੱਗਿਆ ਨਾ ਵੀ ਕਸੂਰ ਕਿਹਦਾ ਹੈ, ਤਾਂ ਹੀ ਸਜ਼ਾ ਦੋਗੇ ਨਾ।
ਜੀ।
ਸਜ਼ਾ ਦੋਗੇ, ਅਗਰ ਕੱਲ੍ਹ ਨੂੰ ਕੋਈ ਕਾਰ ਵਾਲਾ ਮਾਰਦਾ ਉਹਨੂੰ ਵੀ ਸਜ਼ਾ ਹੋਏਗੀ ਕੀ? ਅਗਰ ਕੋਈ ਗੱਡੀ ਰੋਡ ਤੇ ਜਾ ਰਿਹਾ ਹੈਗਾ, ਕੋਈ ਮਿਨਿਸਟਰ ਮਾਰਦਾ ਹੈਗਾ, ਉਹਦੇ ਤੇ ਸਜ਼ਾ ਹੋਏਗੀ। ਚਲੋ ਮੈਂ ਕੰਟੀਨਿਊ ਕਰਾਂਗਾ।